ਮੁਲਜ਼ਮ ਨੂੰ ਜੇਲ੍ਹ ਦੇ ਵਿੱਚ ਮਿਲਣ ਗਈ ਬੱਚੀ ਦੀ ਮਾਂ ਨੇ ਬਾਹਰ ਆ ਕੈਮਰੇ ਸਾਹਮਣੇ ਕਹੀਆਂ ਐਸੀਆਂ ਗੱਲਾਂ, ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਹਾਨੂੰ ਦੱਸਾਂਗੇ ਕਿ ਆਖਰਕਾਰ ਜਲੰਧਰ ਘਟਨਾ ਤੋਂ ਬਾਅਦ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਆਖਰ ਲੜਕੀ ਦੀ ਪੋਸਟਮਾਰਟਮ ਰਿਪੋਰਟ ਵੀ ਜਿਹੜੀ ਹੈ ਸਾਹਮਣੇ ਆ ਚੁੱਕੀ ਹੈ। ਸੋ ਆਖਰਕਾਰ ਕੁਝ ਹੋਰ ਲੋਕ ਨੇ ਜੋ ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੁੰਦੇ ਨੇ। ਸੋ ਆਖਰ ਕਿਤੇ ਨਾ ਕਿਤੇ ਜੋ ਮੁਲਜ਼ਮ ਹੈ ਉਸਦੇ ਪਰਿਵਾਰਕ ਮੈਂਬਰਾਂ ਦੇ ਬਾਰੇ ਜਾਣਨਾ ਚਾਹੁੰਦੇ ਨੇ। ਸੋ ਸਾਰੀਆਂ ਗੱਲਾਂ ਜਿਹੜੀਆਂ ਨੇ ਬਿਲਕੁਲ ਬਹੁਤ ਹੀ ਜ਼ਿਆਦਾ ਹਾਈਲਾਈਟ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਲੜਕੀ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਅਹਿਮ ਖੁਲਾਸੇ ਹੋਏ ਨੇ। ਸੋ ਕਿਸ ਤਰ੍ਹਾਂ ਦੇ ਖੁਲਾਸੇ ਹੋਏ ਨੇ? ਸੋ ਪੁਲਿਸ ਅਧਿਕਾਰੀਆਂ ਨੇ ਪੋਸਟਮਾਰਟਮ ਰਿਪੋਰਟ ਦੇ ਬਾਰੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜੋ ਸੱਚਾਈ ਦੱਸੀ ਹੈ, ਉਸਨੇ ਸਾਰਿਆਂ ਨੂੰ ਹੀ ਹੈਰਾਨ ਕਰ ਦਿੱਤਾ ਹੈ। ਜਲੰਧਰ ਦੇ ਵਿੱਚ ਜਿੱਥੇ ਪਾਰਸ ਸਟੇਟ ਖੇਤਰ ਦੇ ਵਿੱਚ ਦੇ ਪੋਸਟਮਾਰਟਮ ਰਿਪੋਰਟ ਨੇ ਭਿਆਨਕ ਖੁਲਾਸੇ ਕੀਤੇ ਨੇ। ਰਿਪੋਰਟ ਨੇ ਪੁਸ਼ਟੀ ਕੀਤੀ ਹੈ ਕਿ ਲੜਕੀ ਦਾ ਕੀਤਾ ਗਿਆ ਹੈ। ਸੋ ਆਖਰ ਡਾਕਟਰਾਂ ਨੇ ਲੜਕੀ ਤੇ ਆਖਰ ਇਸ ਤੋਂ ਇਲਾਵਾ ਕਰਦੀਆਂ ਨੇ। ਕਮਿਸ਼ਨਰੇਟ ਪੁਲਿਸ ਨੇ ਵੀਰਵਾਰ ਨੂੰ ਦੋਸ਼ੀ ਹਰਮਿੰਦਰ ਸਿੰਘ ਉਰਫ ਰਿੰਪੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ। ਏਡੀਸੀਪੀ ਹਰਿੰਦਰ ਸਿੰਘ ਗਿੱਲ ਅਤੇ ਐਡਵੋਕੇਟ ਪੰਕਜ ਸ਼ਰਮਾ ਨੇ ਦੱਸਿਆ ਹੈ ਕਿ ਪੁਲਿਸ ਨੇ ਦਸ ਦਿਨਾਂ ਦਾ ਰਿਮਾਂਡ ਮੰਗਿਆ ਸੀ, ਜਿਸ ਤੋਂ ਬਾਅਦ ਅਦਾਲਤ ਨੇ ਦੋਸ਼ੀ ਨੂੰ ਨੌਂ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਰਿਮਾਂਡ ਜਾਂਚਕਰਤਾਵਾਂ ਨੂੰ ਸਬੂਤ ਬਰਾਮਦ ਕਰਨ ਅਤੇ ਦੋਸ਼ੀ ਤੋਂ ਹੋਰ ਪੁੱਛਗਿੱਛ ਕਰਨ ਦੇ ਵਿੱਚ ਮਦਦ ਕਰੇਗਾ। ਕੇਸ ਦੀ ਅਗਲੀ ਜਾਂਚ ਲਈ ਪੋਸਟਮਾਰਟਮ ਦੌਰਾਨ ਲਏ ਗਏ ਸਵੈਥ ਸਮੇਤ ਫੋਰੈਂਸਿਕ ਨਮੂਨੇ ਅਤੇ ਦੋਸ਼ੀ ਦਾ ਨਮੂਨਾ ਡੀਐਨਏ ਮੈਚਿੰਗ ਲਈ ਲੈਬੋਰੇਟਰੀ ਭੇਜ ਦਿੱਤਾ ਗਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਡੀਐਨਏ ਰਿਪੋਰਟ ਕੇਸ ਦੇ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਜਿਹੜੀ ਹੈ ਅਹਿਮ ਹੋਵੇਗੀ। ਪੁਲਿਸ ਟੀਮਾਂ ਦੋਸ਼ੀ ਦੇ ਗੁੰਮ ਹੋਏ ਮੋਬਾਈਲ ਫੋਨ ਦੀ ਤਲਾਸ਼ੀ ਵੀ ਕਰ ਰਹੀਆਂ ਨੇ ਔਰ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਏਐਸਆਈ ਮੰਗਤ ਰਾਮ ਨੂੰ ਬਰਖਾਸਤ ਕੀਤਾ ਜਾ ਚੁੱਕਿਆ ਹੈ। ਉਸ ਨੂੰ ਇਸ ਲਈ ਬਰਖਾਸਤ ਕੀਤਾ ਗਿਆ ਸੀ ਕਿਉਂਕਿ ਉਹ ਸ਼ੁਰੂਆਤੀ ਤਲਾਸ਼ੀ ਦੌਰਾਨ ਦੋਸ਼ੀ ਦੇ ਘਰ ਵਿੱਚ ਲੜਕੀ ਨੂੰ ਲੱਭਣ ਦੇ ਵਿੱਚ ਅਸਫਲ ਰਿਹਾ ਸੀ। ਇਹ ਬਰਖਾਸਤਗੀ ਇਸ ਦੇ ਬਾਵਜੂਦ ਕੀਤੀ ਗਈ ਸੀ ਕਿ ਸਥਾਨਕ ਲੋਕ ਲਗਾਤਾਰ ਜ਼ੋਰ ਦੇ ਰਹੇ ਸਨ ਕਿ ਲੜਕੀ ਨੂੰ ਆਖਰੀ ਵਾਰ ਉਸੇ ਘਰ ਦੇ ਵਿੱਚ ਦਾਖਲ ਹੁੰਦੇ ਦੇਖਿਆ ਗਿਆ ਸੀ। ਏਡੀਸੀਪੀ ਗਿੱਲ ਨੇ ਦੱਸਿਆ ਹੈ ਕਿ ਏਐਸਆਈ ਮੰਗਤ ਰਾਮ ਵਿਰੁੱਧ ਜਾਂਚ ਕਾਰਵਾਈ ਜਿਹੜੀ ਹੈ ਉਹ ਵੀ ਚੱਲੇਗੀ। ਹਾਲਾਂਕਿ ਜਾਂਚ ਜਿਹੜੀ ਹੈ ਉਸ ਦੇ ਖਿਲਾਫ ਬਿਲਕੁਲ ਇਸੇ ਤਰ੍ਹਾਂ ਹੀ ਰਹਿਣਾ ਕਰੇਗੀ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਜੇ ਗੱਲ ਕੀਤੀ ਜਾਵੇ ਜਲੰਧਰ ਦੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਦਿਖਾਈ ਦੇ ਰਿਹਾ ਹੈ। ਸੋ ਆਖਰ ਜੋ ਮੁਲਜ਼ਮ ਦੇ ਖਿਲਾਫ ਜੋ ਗੁੱਸਾ ਹੈ ਸੋ ਆਖਰ ਬਹੁਤ ਜ਼ਿਆਦਾ ਸਿਖਰਾਂ ਤੇ ਹੈ। ਔਰ ਦੂਜੀ ਗੱਲ ਜੇ ਕੀਤੀ ਜਾਵੇ ਤਾਂ ਕੁਝ ਲੋਕ ਸੋਸ਼ਲ ਮੀਡੀਆ ਤੇ ਆਪੋ ਆਪਣੀ ਅਕਲ ਦੇ ਮੁਤਾਬਕ ਕੁਝ ਲੋਕ video ਸ਼ੇਅਰ ਕਰ ਰਹੇ ਨੇ, ਕੁਝ ਲੋਕ ਆਪੋ ਆਪਣੇ ਤੌਰ ਤੇ ਆਵਾਜ਼ ਉਠਾ ਰਹੇ ਨੇ, ਜਿਸ ਦੀ ਜਿਹੜੀ ਹੈ ਕੋਈ ਵੀ ਗੱਲਬਾਤ ਦਾ ਮੁਆਇਨਾ ਜਿਹੜਾ ਹੈ ਨਹੀਂ ਬਣਦਾ ਹੈ। ਸੋ ਆਖਰ ਕਿਹਾ ਜਾ ਰਿਹਾ ਹੈ ਕਿ ਮੁਲਜ਼ਮ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੱਚੀ ਦੀ ਮਾਂ ਮਿਲਣ ਗਈ ਹੈ। ਇਹ ਸਭ ਕੁਝ ਝੂਠ ਹੈ, ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਇਹਨਾਂ ਇਹੋ ਜਿਹੀਆਂ ਅਫਵਾਹਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਹੈ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ, ਸੋ ਆਖਰ ਅਜਿਹੀ ਕੋਈ ਗੱਲਬਾਤ ਜੇਕਰ ਹੋਏਗੀ ਤਾਂ ਸੋਸ਼ਲ ਮੀਡੀਆ ਤੇ ਕੀ ਤੇ ਪੂਰੀ ਦੁਨੀਆ ਦੇ ਵਿੱਚ ਉਸ ਦਾ ਹੰਗਾਮਾ ਹੋ ਜਾਏਗਾ। ਪਰਿਵਾਰ ਵਾਲੇ ਤੇ ਬਲਕਿ ਇਹ ਵੀ ਗੱਲ ਕਹਿ ਰਹੇ ਨੇ ਕਿ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਹੋ ਸਕੇ ਤੇ ਦਿੱਤੀ ਜਾਵੇ। ਆਖਰ ਜੋ ਉਸਨੇ ਕੀਤਾ ਹੈ ਉਹ ਬਿਲਕੁਲ ਵੀ ਮਾਫੀ ਦੇ ਲਾਇਕ ਨਹੀਂ ਹੈ। ਸੋ ਆਖਰ ਇੱਕ ਬੱਚੀ ਦੀ ਮਾਂ ਉਸ ਨੂੰ ਕਿਉਂ ਮਿਲਣ ਜਾਏਗੀ, ਕੀ ਉਸ ਦੇ ਨਾਲ ਉਸ ਦਾ ਰਿਸ਼ਤਾ ਹੈ? ਸੋ ਆਖਰ ਇਹਨਾਂ ਚੀਜ਼ਾਂ ਤੋਂ ਸਾਨੂੰ ਜਿਹੜਾ ਹੈ ਸੋਚਣ ਦੀ ਲੋੜ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।